Hi guys, welcome back to my YouTube channel. ਸਵਾਗਤ ਹੈ ਤੁਹਾਡਾ ਇਸ ਮੇਰੇ ਚੈਨਲ ਤੇ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜ਼ਿਆਦਾ ਤੋਂ ਜ਼ਿਆਦਾ। ਤੇ ਅੱਜ ਆਪਾਂ ਪਾਵਾਂਗੇ hari mirch da achar। ਇਹ ਸਾਡੇ ਘਰ ਦੀਆਂ ਹੀ ਹਰੀਆਂ ਮਿਰਚਾਂ ਨੇਗੀਆਂ ਤੇ ਆਪਾਂ ਇਹਨਾਂ ਦਾ ਪਾਵਾਂਗੇ ਅੱਜ ਅਚਾਰ। ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹਨਾਂ ਦੇ ਵਿੱਚ ਇੱਕ ਇੱਕ ਚੀਰਾ ਲਗਾਵਾਂਗੇ। ਆਹ ਦੇਖੋ, ਇਸ ਤਰ੍ਹਾਂ ਸਾਰਿਆਂ ਨੂੰ ਇਸੇ ਤਰ੍ਹਾਂ ਕੱਟ ਕਰਕੇ ਮੈਂ ਤਿਆਰ ਕਰ ਲੂੰਗੀ। ਆਹ ਦੇਖੋ, ਇਸੇ ਤਰ੍ਹਾਂ ਸਾਰਿਆਂ ਦੇ ਵਿੱਚ ਚੀਰਾ ਲਗਾਵਾਂਗੇ। ਆਹ ਦੇਖੋ, ਮੈਂ ਸਾਰੀਆਂ ਮਿਰਚਾਂ ਨੂੰ ਕੱਟ ਕਰ ਲਿਆ। ਕੁਛ ਕੁ ਮੈਂ ਇੱਦਾਂ ਕੱਟ ਕੀਤੀਆਂ ਨੇ। ਹਰੀ ਮਿਰਚ ਤੁਹਾਨੂੰ ਪਤਾ ਹੀ ਆ ਵਧੀਆ ਹੁੰਦੀ ਆ। ਆਹ ਮੈਂ ਲਿਆ ਕਾਲਾ ਨਮਕ ਇੱਕ ਚਮਚ, ਅਜਵਾਇਣ ਲਈ ਹੈਗੀ ਇੱਕ ਚਮਚ, ਜੀਰਾ ਲਿਆ ਇੱਕ ਚਮਚ, ਕਿਚਨ ਕਿੰਗ ਮਸਾਲਾ ਲਿਆ, ਜੀਰਾ ਧਨੀਏ ਦਾ ਮਸਾਲਾ ਲਿਆ ਅੱਧਾ ਚਮਚ, ਹਲਦੀ ਦਾ ਲਿਆ, ਰਾਈ ਦਾ ਲਿਆ ਅਤੇ ਆਹ ਹੈਗਾ ਚਾਟ ਮਸਾਲਾ ਅਤੇ ਸਿਰਕਾ, ਤੁਸੀਂ ਚਿੱਟਾ ਸਿਰਕਾ ਵੀ ਯੂਸ ਕਰ ਸਕਦੇ ਹੋ, ਅਤੇ ਸਰ੍ਹੋਂ ਦਾ ਤੇਲ ਅਤੇ ਡੇਢ ਚਮਚ ਲਿਆ ਸੌਂਫ ਦਾ। ਅਤੇ ਹੁਣ ਆਪਾਂ ਰੱਖਾਂਗੇ ਕੜਾਹੀ। ਕੜਾਹੀ ਨੂੰ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ ਅਤੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਨੂੰ ਗਰਮ ਹੋਣ ਦੇਵਾਂਗੇ। ਹਰੀਆਂ ਮਿਰਚਾਂ ਦਾ ਅਚਾਰ ਜਿਵੇਂ ਕਿ ਹਰ ਦਾਲ ਸਬਜ਼ੀ ਨਾਲ ਵਧੀਆ ਲੱਗਦਾ ਵਾ। ਕਈ ਵਾਰ ਚਾਹੇ ਨਾ ਵੀ ਦਾਲ ਸਬਜ਼ੀ ਹੋਵੇ, ਉੱਦਾਂ ਇਕੱਲੀਆਂ ਹਰੀ ਮਿਰਚ ਦਾ ਅਚਾਰ ਹੋਵੇ, ਬਹੁਤ ਸਵਾਦ ਲੱਗਦੀ ਉਹਦੇ ਨਾਲ ਰੋਟੀ ਪਾਣੀ। ਇਸ ਕਰਕੇ ਮੈਂ ਪਾਉਣਾ ਸੀ, ਚਲੋ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਲੀਜ਼ ਮੇਰੇ ਇਸ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਫੈਮਿਲੀ ਫਰੈਂਡਸ ਦੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਤੇਲ ਆਪਣਾ ਹੋ ਗਿਆ ਗਰਮ, ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ, ਰਾਈ, ਥੋੜ੍ਹਾ ਜਿਹਾ ਇੱਕ ਦੋ ਲਈ ਭੁੰਨਾਂਗੇ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸੌਂਫ। ਸੌਂਫ ਦੇ ਨਾਲ ਮਿਰਚਾਂ ਦੇ ਵਿੱਚ ਬਹੁਤ ਵਧੀਆ ਫਲੇਵਰ ਆਉਂਦਾ। ਅਜਵੈਣ, ਬਾਕੀ ਇਹਨਾਂ ਸਾਰਿਆਂ ਦੇ ਅਲੱਗ-ਅਲੱਗ ਫਾਇਦੇ ਨੇ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੀਆਂ ਹਰੀਆਂ ਮਿਰਚਾਂ। ਆਹ ਦੇਖੋ, ਪਲੀਜ਼ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਰੈਸਪੀ ਦਾ ਨਾਮ ਦੱਸਿਆ ਕਰੋ, ਕਿਹੜੀ ਰੈਸਪੀ ਤੁਸੀਂ ਦੇਖਣਾ ਚਾਹੁੰਦੇ ਹੋ। ਮੈਂ ਪੂਰੀ ਕੋਸ਼ਿਸ਼ ਕਰੂੰਗੀ ਕਿ ਮੈਂ ਤੁਹਾਡੇ ਲਈ ਉਹ ਰੈਸਪੀ ਬਣਾਵਾਂ।
ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਹਰੀਆਂ ਮਿਰਚਾਂ ਨੂੰ। ਸਿਰਫ ਆਪਣਾ ਦਸ ਮਿੰਟਾਂ ਦੇ ਵਿੱਚ ਇਹ ਅਚਾਰ ਬਣ ਕੇ ਤਿਆਰ ਹੋ ਜਾਣਾ ਖਾ ਲਈ। ਆਹ ਦੇਖੋ, ਭੁੰਨਾਂਗੇ ਆਪਾਂ ਇਹਨੂੰ ਤੋਂ ਸੱਤ ਮਿੰਟ ਲਗਾਤਾਰ ਹਿਲਾਉਂਦੇ ਹੋਏ। ਪਲੀਜ਼ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਮੇਰੀ ਰੈਸਪੀ ਕਿੱਦਾਂ ਦੀ ਲੱਗੀ, ਅਚਾਰ ਕਿੱਦਾਂ ਦਾ ਲੱਗਿਆ, ਅਤੇ ਘਰ ਵਿੱਚ ਆਪਣੇ ਜ਼ਰੂਰ ਇਸ ਤਰੀਕੇ ਨਾਲ ਪਾ ਕੇ ਦੇਖਿਓ ਅਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ। ਨਮਕ ਹਿਸਾਬ ਨਾਲ ਐਡ ਕਰਿਓ, ਕਿਉਂਕਿ ਆਪਾਂ ਇਹਦੇ ਵਿੱਚ ਚਾਟ ਮਸਾਲਾ ਵੀ ਐਡ ਕਰਨਾ, ਕਾਲਾ ਨਮਕ ਵੀ ਐਡ ਕਰਨਾ। ਇਸ ਕਰਕੇ ਮੈਂ ਅੱਧੀ ਛੋਟੀ ਚਮਚ ਸਫੈਦ ਨਮਕ ਇਹਦੇ ਵਿੱਚ ਐਡ ਕੀਤਾ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਹਲਦੀ ਅੱਧੀ ਛੋਟੀ ਚਮਚ, ਧਨੀਆ ਪਾਊਡਰ, ਕਾਲਾ ਨਮਕ, ਚਾਟ ਮਸਾਲਾ। ਤੁਸੀਂ ਚਾਟ ਮਸਾਲਾ ਦੀ ਜਗ੍ਹਾ 'ਤੇ ਆਮਚੂਰ ਪਾਊਡਰ ਦਾ ਵੀ ਯੂਜ਼ ਕਰ ਸਕਦੇ ਹੋ, ਕਿਚਨ ਕਿੰਗ ਮਸਾਲਾ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੇਖੋ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੇਖੋ ਕਿੰਨਾ ਵਧੀਆ ਆਪਣਾ ਅਚਾਰ ਲੱਗਦਾ ਅਤੇ ਖਾਣ ਦੇ ਵਿੱਚ ਇਸ ਤੋਂ ਦੇਖਣ ਤੋਂ ਜ਼ਿਆਦਾ ਖਾਣ 'ਚ ਸਵਾਦ ਜੋ ਆਊਗਾ ਨਾ, ਬਹੁਤ ਹੀ ਜ਼ਿਆਦਾ ਵਧੀਆ ਸਵਾਦ ਆਉਂਦਾ ਇਹ ਅਚਾਰ ਦਾ, ਕਿਉਂਕਿ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਪਾਏ ਨੇਗੇ। ਆਹ ਦੇਖੋ, ਆਪਣਾ ਅਚਾਰ ਬਣ ਕੇ ਤਿਆਰ ਹੋ ਗਿਆ। ਪੰਜ ਤੋਂ ਸੱਤ ਮਿੰਟ ਲੱਗੇ ਨੇ। ਦੇਖੋ, ਮੈਨੂੰ ਉਮੀਦ ਆ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਵੇਗੀ। ਅਤੇ ਹੁਣ ਆਪਾਂ ਅਖੀਰ ਦੇ ਵਿੱਚ ਪਾਵਾਂਗੇ ਇਹਦੇ ਵਿੱਚ ਸਿਰਕਾ ਇੱਕ ਕੌਲੀ। ਚੰਗੀ ਤਰ੍ਹਾਂ ਹਿਲਾ ਦਾਂਗੇ, ਇੱਕ ਦੋ ਮਿੰਟ ਲਈ ਭੁੰਨਾਂਗੇ। ਅਤੇ ਆਹ ਦੇਖੋ, ਲਓ ਜੀ, ਆਪਣਾ ਅਚਾਰ ਬਣ ਕੇ ਰੈਡੀ ਹੋ ਗਿਆ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਿਆਦਾ ਤੋਂ ਜ਼ਿਆਦਾ ਕਰੋ, ਫੈਮਿਲੀ ਫਰੈਂਡਸ ਦੇ ਨਾਲ ਸ਼ੇਅਰ ਕਰਿਓ ਵੀਡੀਓ ਅਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਕਿੱਦਾਂ ਲੱਗੀ ਅਚਾਰ ਦੀ ਰੈਸਪੀ, ਅਤੇ ਘਰ ਦੇ ਵਿੱਚ ਜ਼ਰੂਰ ਬਣਾ ਕੇ ਦੇਖਿਓ ਇਹ ਅਚਾਰ ਦੀ ਰੈਸਪੀ। ਬਾਏ ਬਾਏ ਗਾਈਸ, ਮਿਲਦੇ ਹਾਂ ਆਪਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ।